ਜੇ ਇਦਾਂ ਦੇ ਲੋਕ ਦੁਨੀਆ ਤੇ ਹੁੰਦੇ ਆ ਨਾ, ਮੈਂ ਕਹਿਣਾ ਵੀ ਦੁਨੀਆ ਖਤਮ ਹੋ ਜੇ, ਕੋਈ ਸਾਰੀ ਦੁਨੀਆ ਇੱਕ ਵੀ ਬੰਦਾ ਨਾ ਬਚੇ ਇੱਥੋਂ ਇਸ ਦੁਨੀਆ 'ਚ, ਜੇ ਇਦਾਂ ਦੇ ਦੁ- ਮਤਲਬ ਵੀ ਜਿਹੜੇ ਲੋਕ ਹੈਗੇ ਹੈਗੇ ਇਸ ਜਿਹੜੇ ਮਤਲਬ ਵੀ ਅੱਜ ਨਾ ਇਸ ਇਸੇ ਘਟਨਾ ਦੀ ਗੱਲ ਕਰਾਂਗੇ, ਜਿਹੜਾ ਮਤਲਬ ਵੀ ਤੁਸੀਂ ਵੀ ਕਹੋਗੇ ਵੀ ਸਾਰੀ ਦੁਨੀਆ ਖਤਮ ਹੋ ਜੇ, ਜੇ ਇਦਾਂ ਦੇ ਲੋਕ ਵੀ ਹੈਗੇ ਅੱਗੇ ਇਸ ਦੁਨੀਆ ਤੇ। ਮਤਲਬ ਇਹ ਜਿਹੜਾ ਪੁਲਿਸ ਕੋਲ ਵੀ ਕੇਸ ਆਇਆ ਸੀ ਨਾ, ਜਿਹੜਾ ਜਿਹਦੀ ਆਪਾਂ ਗੱਲ ਕਰਾਂਗੇ, ਪੁਲਿਸ ਕੋਲ ਜਦੋਂ ਕੇਸ ਗਿਆ ਤੇ ਪੁਲਿਸ ਵਾਲਿਆਂ ਦਾ ਮੰਨਣਾ ਇਹ ਸੀਗਾ ਵੀ ਇਹ ਮਤਲਬ ਵੀ ਉੱਦਾਂ ਹੀ ਬਣਾਈ ਹੋਈ ਫਿਲਮ ਦੀ ਸਟੋਰੀ ਦੱਸ ਰਹੇ ਹੋ ਤੁਸੀਂ, ਇਹ ਕਿ ਫਿਲਮ ਦੀ ਸਕ੍ਰਿਪਟ ਦਾ ਹਿੱਸਾ ਗਾ। ਤੇ ਜਦੋਂ ਪੁਲਿਸ ਵਾਲਿਆਂ ਨੂੰ ਸਬੂਤ ਮਿਲਦੇ ਹੈਗੇ, ਫੇਰ ਮਤਲਬ ਵੀ ਸ਼ੌਕ ਹੋ ਜਾਂਦੀ ਹੈ ਸਾਰੀ ਪੁਲਿਸ ਤੇ ਨਾਲ ਮੀਡੀਆ ਸਾਰਾ ਸ਼ੌਕ ਹੋ ਜਾਂਦਾ। ਯੂਸਫ, ਇੱਕ ਯੂਸਫ ਨਾਮ ਦਾ ਇੱਕ ਵਿਅਕਤੀ ਆ, ਬੰਦਾ ਗਾ, ਮਤਲਬ ਵੀ ਉਹਦੀ ਸੁਸਾਇਟੀ 'ਚ ਪੂਰੀ ਇੱਜ਼ਤ ਆ, ਬਹੁਤ ਚੰਗਾ ਸਮਝਦੇ ਉਹਨੂੰ ਲੋਕ, ਵਧੀਆ ਚੰਗਾ ਰਿਕਾਰਡ ਆ ਉਹਦਾ। ਪਰ ਹੁਣ ਕਿਸੇ ਨੂੰ ਕੀ ਪਤਾ ਵੀ ਉਹਦੇ ਨਾਮ ਪਿੱਛੇ ਕੀ ਕੁਛ ਚੱਲ ਰਿਹਾ ਹੈਗਾ, ਉਹਦੇ ਦਿਮਾਗ 'ਚ ਕੀ ਕੁਝ ਚੱਲ ਰਿਹਾ ਹੈਗਾ। ਤੇ ਉੱਦਾਂ ਹੀ ਉਹਦੇ ਹੁਣ ਕਿਸੇ ਨੂੰ ਨਹੀਂ ਪਤਾ ਸੀਗਾ ਉਹਦੇ ਘਰ ਵਿੱਚ ਪਿਛਲੇ ਕਈ ਸਾਲਾਂ ਤੋਂ ਕੀ ਹੋ ਰਿਹਾ ਹੈਗਾ। ਜਿਹੜਾ ਯੂਸਫ ਸੀਗਾ ਉਹ ਮਤਲਬ ਬੁੜਾ ਬੰਦਾ ਸੀਗਾ ਤੇ ਉਹਦੀ ਘਰ ਵਾਲੀ ਦਾ ਨਾਮ ਸੀਗਾ ਰੋਜ਼ਮੈਰੀ, ਤੇ ਉਹਦੇ ਉਹਨਾਂ ਦੇ ਮਤਲਬ ਵੀ ਛੇ ਬੱਚੇ ਸੀਗੇ। ਛੇਆਂ ਚੋਂ ਇੱਕ ਮਤਲਬ ਵੀ ਜਿਹੜੀ ਇੱਕ ਬੇਟੀ ਸੀਗੀ ਜਿਹੜੀ, ਉਹਦਾ ਨਾਮ ਸੀਗਾ ਐਲਿਜ਼ਾਬੈਥ। ਤੇ ਐਲਿਜ਼ਾਬੈਥ ਤੇ ਮਤਲਬ ਵੀ ਜਿਹੜਾ ਜੋਸਫ ਆ, ਉਹਦੇ ਵਿੱਚ ਆਪਸ 'ਚ ਝਗੜੇ ਹੁੰਦੇ ਰਹਿੰਦੇ, ਨੋਰਮਲ ਥੋੜ੍ਹੇ ਬਹੁਤ ਝਗੜੇ ਮਤਲਬ ਵੀ ਹੁੰਦੇ ਰਹਿੰਦੇ, ਹਰ ਰੋਜ਼ ਝਗੜੇ ਹੁੰਦੇ। ਤੇ ਫਿਰ ਉਦੋਂ ਅਸਲ ਕਹਾਣੀ ਹੁੰਦੀ ਹੁਣ ਸ਼ੁਰੂ, ਧਿਆਨ ਨਾਲ ਸੁਣਿਓ। ਐਲਿਜ਼ਾਬੈਥ ਇੱਕ ਦਿਨ ਘਰ ਛੱਡ ਜਾਂਦੀ ਹੈਗੀ। ਘਰ ਛੱਡ ਕੇ ਨਾ ਉਹ ਮਤਲਬ ਵੀ ਉਹ ਜੁਆਇਨ ਕਰਦੀ ਆ ਕਲਟ। ਕਲਟ ਮਤਲਬ ਤੁਹਾਨੂੰ ਪਿੱਛੇ ਜਿਹੜੀ ਫੋਟੋ ਲਾਈ ਹੈ ਮੈਂ, ਇਹ ਹੁੰਦਾ ਕਲਟ।
कल्ट को ज्वाइन करने की घर से भाग जाने वाली जो स्टोरी है।
ਤੇ ਉਹ ਉਹਨੂੰ ਜੁਆਇਨ ਕਰ ਲੈਂਦੀ ਹੈਗੀ ਤੇ ਫਿਰ ਉਹ ਮਤਲਬ ਵੀ ਘਰ ਛੱਡ ਕੇ ਚਲੀ ਜਾਂਦੀ ਹੈਗੀ ਬਿਨਾਂ ਕਿਸੇ ਨੂੰ ਦੱਸੇ, ਕਿਸੇ ਨੂੰ ਕੁਛ ਨਹੀਂ ਦੱਸਦੀ, ਮਤਲਬ ਵੀ ਘਰ ਛੱਡ ਜਾਂਦੀ ਹੈਗੀ। ਇਹ ਬੋਲ ਆ ਜਿਹੜੇ ਇਹ ਮਤਲਬ ਵੀ ਰੋਜ਼ਮੈਰੀ ਨੂੰ ਕਹੇ ਸੀਗੇ ਯੂਸਫ ਨੇ। ਤੇ ਇਹ ਹੁਣ ਅਸਲ ਅਸਲ ਤਾਂ ਪਤਾ ਨਹੀਂ ਵੀ ਰੋਜ਼ ਮਤਲਬ ਵੀ ਐਲਿਜ਼ਾਬੈਥ ਕਿੱਥੇ ਆ। ਉਹ ਮਤਲਬ ਵੀ ਉਹਨੇ ਕਿਹਾ ਸੀਗਾ ਯੂਸਫ ਨੇ ਵੀ ਉਹ ਘਰ ਛੱਡ ਕੇ ਚਲੀ ਗਈ। ਤੇ ਹੁਣ ਸੱਚ ਤਾਂ ਇਹ ਸੀਗਾ ਐਲਿਜ਼ਾਬੈਥ ਸੀਗੀ ਉਹ ਆਪਣੇ ਘਰੇ ਦੇ ਜਿਹੜੇ ਬੇਸਮੈਂਟ ਤੇ ਨੀਚੇ ਸੀਗੀ, ਆਪਣੇ ਹੀ ਘਰ ਵਿੱਚ ਸੀਗੀ ਐਲਿਜ਼ਾਬੈਥ, ਤੇ ਉਹਦੇ ਥੱਲੇ ਸੀਗੀ ਘਰ ਦੇ ਥੱਲਾ, ਮਤਲਬ ਅੰਡਰਗਰਾਊਂਡ। ਅੰਡਰਗਰਾਊਂਡ 'ਚ ਨਾ ਇੱਕ ਮਤਲਬ ਚੈਂਬਰ ਬਣਿਆ ਹੋਇਆ ਸੀਗਾ। ਉਹ ਉੱਥੇ ਚੈਂਬਰ 'ਚ ਮਤਲਬ ਵੀ ਦੋ ਕੁ ਰੂਮ ਸੀਗੇ ਉੱਥੇ। ਮਤਲਬ ਵੀ ਜਿਹੜਾ ਉਹਨੇ ਉਹਨੂੰ ਕੈਦ ਕਿਹਨੇ ਕੀਤਾ ਸੀ? ਕੈਦ ਕੀਤਾ ਸੀਗਾ ਉਹਨੂੰ ਆਪਦੇ ਹੀ ਪਿਓ ਨੇ, ਯੂਸਫ ਨੇ। ਤੇ ਉਹਨੂੰ ਮਤਲਬ ਵੀ ਚੈਂਬਰ ਵਿੱਚ ਬਣਾਏ ਰੱਖਿਆ ਸੀਗਾ ਤੇ ਉਹ ਚੈਂਬਰ 'ਚ ਉਹਨੇ ਰੱਖ ਲਿਆ ਸੀਗਾ ਯੂਸਫ ਨੇ ਉਹਨੂੰ, ਐਲਿਜ਼ਾਬੈਥ ਨੂੰ।
ਹੋਇਆ ਕੀ ਸੀਗਾ, ਜੋਸਫ ਨੇ ਨਾ ਐਲਿਜ਼ਾਬੈਥ ਨੂੰ ਕਿਹਾ, ਜਦੋਂ ਮਤਲਬ ਵੀ ਉਹ ਥੱਲੇ ਲੈ ਕੇ ਗਿਆ, ਐਲਿਜ਼ਾਬੈਥ ਨੂੰ ਕਿਹਾ ਵੀ ਉਹ ਮਤਲਬ ਵੀ ਕੰਮ ਕਰ ਰਿਹਾ ਸੀਗਾ ਚੋ ਜੋਸਫ, ਤੇ ਉਹ ਕਹਿੰਦਾ ਵੀ ਨਾ ਮੈਨੂੰ ਇੱਕ ਬੰਦੇ ਦੀ ਲੋੜ ਆ ਨੀਚੇ ਚੈਂਬਰ 'ਚ, ਤੂੰ ਮੇਰੇ ਨਾਲ ਹੈਲਪ ਕਰਾ ਦੇ। ਤੇ ਉਹ ਬਿਨਾਂ ਸੋਚੇ ਸਮਝੇ ਮਤਲਬ ਵੀ ਹਾਂ ਕਰ ਦਿੰਦੀ ਹੈਗੀ ਐਲਿਜ਼ਾਬੈਥ। ਤੇ ਉਹ ਮਤਲਬ ਵੀ ਹੁਣ ਉਹਦਾ ਪਿਓ ਹੀ ਹੈਗਾ ਵੀ ਸੱਚ ਹੀ ਕਹਿ ਕਹਿ ਰਿਹਾ ਹੋਊਗਾ, ਉਹਨੂੰ ਕੀ ਪਤਾ ਸੀਗਾ ਵੀ ਇਹਦੇ ਦਿਮਾਗ 'ਚ ਕੀ ਚੱਲ ਰਿਹਾ ਹੈਗਾ। ਤੇ ਜਦੋਂ ਮਤਲਬ ਐਲਿਜ਼ਾਬੈਥ ਉਹਦੇ ਜੋਸਫ ਨਾਲ ਨੀਚੇ ਜਾ ਰਹੀ ਸੀਗੀ, ਤਾਂ ਰਾਹ 'ਚ ਰਾਹ ਦੇ ਵਿੱਚ ਮਤਲਬ ਵੀ ਜਿਹੜੀਆਂ ਪੌੜੀਆਂ ਹੁੰਦੀਆਂ, ਪੌੜੀਆਂ ਦੇ ਨੀਚੇ ਉਤਰਦੇ ਉਤਰਦੇ ਇੱਕਦਮ ਅਚਾਨਕ ਜੋਸਫ ਨੇ ਆਪਦੇ ਜੇਬ 'ਚੋਂ ਕੱਢ ਕੇ ਰੁਮਾਲ ਉਹਦੇ ਮਤਲਬ ਵੀ ਨੱਕ 'ਤੇ ਧਰਿਆ, ਮੂੰਹ 'ਤੇ ਧਰਿਆ, ਜਿਸ ਦੇ ਨਾਲ ਉਹ ਬੇਹੋਸ਼ ਹੋ ਗਈ। ਜਦੋਂ ਉਹ ਬੇਹੋਸ਼ ਹੋ ਗਈ, ਉਹਦੀ ਮਤਲਬ ਵੀ ਉਹਦਾ ਜਿਸ ਸੀਗਾ ਬੇਹੋਸ਼ ਕਰਨ ਵਾਲੀ ਦਵਾ ਉਸ ਰੁਮਾਲ 'ਤੇ ਲੱਗੀ ਹੋਈ, ਤੇ ਉਹਦੀ ਸਿੱਧੀ ਅੱਖ ਖੁੱਲ੍ਹਦੀ ਆ ਚੈਂਬਰ 'ਚ ਜਾ ਕੇ। ਜਦੋਂ ਉਹ ਦੇਖਦੀ ਆ ਚਾਰੇ ਪਾਸੇ, ਮਤਲਬ ਵੀ ਉਹਨੂੰ ਲੱਗਦਾ ਵੀ ਮੈਂ ਅੰਡਰਗਰਾਊਂਡ 'ਚ ਹੈਗੀ ਹੈਗੀ ਤੇ ਮੈਨੂੰ ਮਤਲਬ ਕੈਦ ਕਰ ਲਿਆ ਗਿਆ ਉਹਨੂੰ। ਤੇ ਉਹ ਚੈਂਬਰ ਉਹ ਚੈਂਬਰ ਵਿੱਚ ਐਲਿਜ਼ਾਬੈਥ ਸੀਗੀ ਜਿੱਥੋਂ ਨਾ ਕੋਈ ਹਵਾ ਆਉਂਦੀ ਸੀ, ਮਤਲਬ ਵੀ ਆਕਸੀਜਨ ਲੈਣ ਦਾ ਕੋਈ ਸਾਧਨ ਨਹੀਂ ਸੀਗਾ, ਤੇ ਦੂਸਰੀ ਗੱਲ ਉੱਥੇ ਕਦੇ ਰੋਸ਼ਨੀ ਨਹੀਂ ਪਹੁੰਚ ਸਕਦੀ ਸੀਗੀ। ਤੁਸੀਂ ਆ ਮਤਲਬ ਸੋਚ ਹੀ ਸਕਦੇ ਹੋ, ਜਿਹੜਾ ਚੈਂਬਰ ਉਹ ਨੀਚੇ ਸੀਗਾ, ਨੀਚੇ ਦਾ ਫਿਰ ਹੁਣ ਨਾ ਰੋਸ਼ਨੀ ਜਾਂਦੀ ਸੀਗੀ, ਨਾ ਕੋਈ ਆਕਸੀਜਨ ਸੀਗੀ, ਉਹਦੇ ਕੋਲ ਕੁਛ ਨਹੀਂ ਸੀਗਾ। ਤੇ ਫਿਰ ਹੁਣ ਉਹ ਜਦੋਂ ਰਹਿਣ ਲੱਗ ਗਈ, ਹੁਣ ਰੋਜ਼ਮੈਰੀ ਪੁੱਛਦੀ ਹੈਗੀ, ਮਤਲਬ ਵਾਹਵਾ ਦਿਨਾਂ ਤੋਂ ਗੱਲ ਨੋਟ ਕਰਦੀ ਹੈਗੀ ਰੋਜ਼ਮੈਰੀ, ਤੇ ਉਹ ਮਤਲਬ ਗੱਲ ਨੋਟ ਕਰਦੀ ਹੈ ਉਹਦੀ ਐਲਿਜ਼ਾਬੈਥ ਦੀ ਮਾਂ ਰੋਜ਼ਮੈਰੀ ਬਹੁਤ ਟਾਈਮ ਬਾਅਦ ਗੱਲ ਨੋਟ ਕਰਦੀ ਹੈ ਵੀ ਉਹ ਘਰੇ ਆਈ ਨਹੀਂ ਹਜੇ, ਤੇ ਵੀ ਉਹ ਕਿੱਧਰ ਗੁੰਮ ਹੋ ਗਈ। ਫੇਰ ਉਹ ਕਹਾਣੀ ਦੱਸਦਾ ਜਿਹੜੀ ਮੈਂ ਤੁਹਾਨੂੰ ਪਹਿਲਾਂ ਬਣਾ ਕੇ ਦੱਸੀ ਸੀਗੀ, ਵੀ ਉਹ ਕਹਿੰਦਾ ਵੀ ਉਹ ਮਤਲਬ ਵੀ ਘਰੋਂ ਬਾਹਰ ਭੱਜ ਗਈ ਤੇ ਉਹ ਮਤਲਬ ਵੀ ਉੱਥੇ ਹੁਣ ਕਲਟ ਨਾਲ ਰਹਿ ਰਹੀ ਹੈਗੀ। ਤੇ ਫਿਰ ਜੋਸਫ ਲੁਕ ਲੁਕ ਕੇ ਲੁਕ ਕੇ ਖਾਣਾ ਦਿੰਦਾ ਥੱਲੇ ਆਪਦੀ ਬੇਟੀ ਨੂੰ, ਤੇ ਖਾਣਾ ਦਿੰਦਾ, ਮਤਲਬ ਵੀ ਪਾਣੀ ਪਿਆਉਣ ਨੂੰ ਪਾਣੀ ਪਿਆਉਂਦਾ, ਸਭ ਕੁਝ ਕਰਦਾ। ਜੋਸਫ ਐਲਿਜ਼ਾਬੈਥ ਨੂੰ ਇਕੱਲਾ ਮਤਲਬ ਵੀ ਉਹਨੂੰ ਚੈਂਬਰ ਵਿੱਚ ਹੀ ਨਹੀਂ ਰੱਖ ਰਿਹਾ ਸੀ, ਚੈਂਬਰ ਵਿੱਚ ਰੱਖ ਕੇ ਉਹਨੂੰ ਕੁਝ ਨਹੀਂ ਮਿਲਦਾ ਸੀਗਾ, ਵੀ ਇਕੱਲੀ ਮਤਲਬ ਵੀ ਚੈਂਬਰ ਵਿੱਚ ਸਿੱਟਣਾ ਆਪਦੀ ਬੇਟੀ ਨੂੰ, ਉਹਦੇ ਨਾਲ ਉਹਨੂੰ ਕੁਝ ਨਹੀਂ ਮਿਲਣਾ ਸੀਗਾ।
ਕੁਝ ਦਿਨਾਂ ਤੱਕ ਤਾਂ ਇੱਦਾਂ ਕਰਦਾ ਰਿਹਾ ਫੇਰ ਹੁਣ ਆਉਂਦਾ ਇਸ ਕਹਾਣੀ ਦਾ ਡਾਰਕ ਪਾਰਟ, ਸਭ ਤੋਂ ਡਾਰਕ ਪਾਰਟ ਇਸ ਕਹਾਣੀ ਦਾ ਆਉਂਦਾ ਗਾ ਹੁਣ।
ਤੇ ਹੁਣ ਉਹਦਾ ਅਸਲੀ ਮਕਸਦ ਸੀਗਾ ਸਰੀਰਕ ਸੰਬੰਧ ਬਣਾਉਣੇ ਆਪਦੀ ਹੀ ਬੇਟੀ ਨਾਲ। ਉਹ ਹਰ ਰੋਜ਼ ਸਰੀਰਕ ਸੰਬੰਧ ਬਣਾਉਂਦਾ ਆਪਦੀ ਬੇਟੀ ਨਾਲ ਹਰ ਰੋਜ਼, ਤੇ ਇੱਦਾਂ ਹੀ ਸਰੀਰਕ ਸੰਬੰਧ ਬਣਾਉਂਦੇ ਬਣਾਉ ਚੱਲਦੇ ਉਹ ਮਤਲਬ ਐਲਿਜ਼ਾਬੈਥ ਹੋ ਜਾਂਦੀ ਹੈ ਪ੍ਰੈਗਨੈਂਟ, ਤੇ ਪ੍ਰੈਗਨੈਂਟ ਹੁੰਦੀ ਹੈ ਜਦੋਂ ਇੱਕ ਦਿੰਦੀ ਹੈ ਬੇਬੀ ਨੂੰ ਜਨਮ। ਉਹ ਬੇਬੀ ਨੂੰ ਜਨਮ ਦਿੰਦੀ ਹੈ ਜਦੋਂ, ਤੇ ਉਹਦਾ ਮਤਲਬ ਵੀ ਹੁਣ ਤੁਸੀਂ ਆਪ ਸੋਚ ਲਓ ਉਹ ਮਤਲਬ ਵੀ ਕਿੱਦਾਂ ਦਾ ਉਹ ਬੇਬੀ ਹੋਊਗਾ ਵਿਚਾਰਾ, ਜਿਹਨੇ ਨਾ ਉਸ ਮਤਲਬ ਵੀ ਜੀ ਧੁੱਪ 'ਚ ਨਾ ਨਾ ਉਹਨੇ ਧੁੱਪ ਦੇਖੀ ਹੈ ਕਦੇ, ਨਾ ਉਹਨੇ ਸੂਰਜ ਵੇਖਿਆ, ਤੇ ਨਾ ਹੀ ਉਹਨੇ ਕਦੇ ਮਤਲਬ ਆਕਸੀਜਨ, ਕੁਛ ਵੀ ਨਹੀਂ। ਮਤਲਬ ਬੱਚਿਆਂ ਨੂੰ ਤਾਂ ਇਹ ਕੀ ਸੂਹ ਹੁੰਦੀ ਆ। ਜਦੋਂ ਜਿਵੇਂ ਉਹ ਵੱਡਾ ਹੁੰਦਾ ਗਿਆ, ਉਹਨੂੰ ਪਤਾ ਪਤਾ ਲੱਗਦਾ ਗਿਆ ਵੀ ਇਹ ਮਤਲਬ ਵੀ ਮੈਂ ਕਿੱਥੇ ਆਂਗਾ।
ਜਦੋਂ ਪਹਿਲਾ ਬੇਬੀ ਇੱਕ ਸਾਲ ਦਾ ਹੋ ਜਾਂਦਾ, ਉਦੋਂ ਬਾਅਦ ਫਿਰ ਐਲਿਜ਼ਾਬੈਥ ਪ੍ਰੈਗਨੈਂਟ ਹੁੰਦੀ ਹੈ। ਦੂਜੀ ਵਾਰ ਐਲਿਜ਼ਾਬੈਥ ਪ੍ਰੈਗਨੈਂਟ ਹੁੰਦੀ ਹੈ ਤੇ ਬੇਬੀ ਨੂੰ ਜਨਮ ਦਿੰਦੀ ਹੈਗੀ, ਤੇ ਬੇਬੀ ਨੂੰ ਜਨਮ ਦਿੰਦੀ ਹੈ। ਹੁਣ ਉਹ ਦੋ ਬੱਚਿਆਂ ਨੂੰ ਪਾਲ ਰਹੀ ਸੀਗੀ, ਇੱਕ ਤਾਂ ਦੋ ਬੱਚਿਆਂ ਨੂੰ ਪਾਲ ਰਹੀ ਸੀਗੀ ਨੀਚੇ ਆਪਦਿਆਂ ਨੂੰ, ਇੱਕ ਖੁਦ ਉਹ ਮਤਲਬ ਵੀ ਪਾਲ ਰਹੀ ਸੀਗੀ, ਮੁਸੀਬਤਾਂ ਦਾ ਸਾਹਮਣਾ ਕਰ ਰਹੀ ਸੀਗੀ ਐਲਿਜ਼ਾਬੈਥ। ਤੇ ਫਿਰ ਮਤਲਬ ਵੀ ਉਹ ਦੋ ਬੱਚੇ ਬੇਬੀ ਤੋਂ ਬਾਅਦ ਫਿਰ ਇੱਕ ਵਾਰੀ ਉਹ ਪ੍ਰੈਗਨੈਂਟ ਹੁੰਦੀ ਹੈਗੀ, ਫਿਰ ਉਹ ਤੀਜੇ ਬੇਬੀ ਨੂੰ ਜਨਮ ਦਿੰਦੀ ਹੈਗੀ। ਹੁਣ ਜਿਹੜੇ ਪ੍ਰੈਗਨੈਂਟ ਤੀਜਾ ਬੇਬੀ ਸੀਗਾ, ਜਿਹੜਾ ਜਿਹੜਾ ਤੀਜਾ ਬੇਬੀ ਸੀਗਾ ਉਹ ਮਤਲਬ ਵੀ ਜਿਹੜਾ ਜੋਸਫ ਸੀਗਾ ਉਹ ਮਤਲਬ ਵੀ ਉੱਪਰ ਲਿਆਉਂਦਾ ਆਪਦੇ ਘਰੇ। ਇੱਕ ਤਾਂ ਦੋ ਦੁਨੀਆ ਚੱਲ ਰਹੀ ਸੀਗੀ ਉੱਥੇ, ਇੱਕ ਤਾਂ ਚੈਂਬਰ 'ਚ ਤੇ ਇੱਕ ਉੱਪਰਲੀ ਦੁਨੀਆ ਜਿੱਥੇ ਮਤਲਬ ਆਲਾ ਦੁਆਲਾ ਬਹੁਤ ਰੰਗੀਨ ਸੀਗਾ। ਤੇ ਤੀਜਾ ਬੇਬੀ ਉਹ ਆਲੇ ਦੁਆਲੇ ਦੇ ਰੰਗੀਨ ਵਿੱਚ ਆਉਂਦਾ ਗਾ। ਜਦੋਂ ਜੋਸਫ ਮਤਲਬ ਵੀ ਉਹ ਲੈ ਜਾਂਦਾ ਤਾਂ ਤੀਜਾ ਬੇਬੀ ਉਹ ਮਤਲਬ ਉਹਨੇ ਇੱਕ ਡੱਬੇ 'ਚ ਪੈਕ ਕਰਕੇ ਆਪਦੇ ਦਰਵਾਜ਼ੇ 'ਤੇ ਰੱਖ ਦਿੰਦਾ। ਜਦੋਂ ਦਰਵਾਜ਼ੇ 'ਤੇ ਰੱਖ ਦਿੰਦਾ ਤਾਂ ਫਿਰ ਉਹ ਰੋਜ਼ਮੈਰੀ ਨੂੰ ਕਹਿੰਦਾ ਕਹਿੰਦਾ ਨਾ ਆਪਣੇ ਵੀ ਕੋਈ ਦਰਵਾਜ਼ੇ 'ਤੇ ਮਤਲਬ ਵੀ ਆਹ ਬੇਬੀ ਰੱਖ ਕੇ ਗਿਆ ਗਾ। ਫਿਰ ਉਹ ਉਹ ਮਤਲਬ ਇੱਕ ਕਹਾਣੀ ਬਣਾ ਕੇ ਦੱਸਦਾ ਗਾ ਵੀ ਇਹ ਜਿਹੜੀ ਮਤਲਬ ਵੀ ਇਹ ਐਲਿਜ਼ਾਬੈਥ ਦਾ ਬੱਚਾ ਗਾ, ਉਹ ਮਤਲਬ ਵੀ ਆਪਾਂ ਨੂੰ ਇਹਨੂੰ ਪਾਲਣ ਵਾਸਤੇ ਇਹਦੇ ਇੱਥੇ ਦਰਵਾਜ਼ੇ 'ਤੇ ਰੱਖ ਕੇ ਗਈ ਆਪਣੇ 'ਤੇ। ਇਹ ਕਹਾਣੀ ਬਣਾਈ ਸੀ ਯੂਸਫ ਨੇ। ਤੇ ਉਹ ਵਿਚਾਰੀ ਜਿਹੜੀ ਰੋਜ਼ਮੈਰੀ ਸੀਗੀ ਉਹਦੇ ਘਰ ਵਾਲੀ, ਉਹ ਮੰਨ ਜਾਂਦੀ, ਉਹਨੂੰ ਐਂ ਸੀਗਾ ਵੀ ਮੇਰੀ ਇਹ ਬੇਟੀ ਨੇ ਸ਼ਾਇਦ ਰੱਖ ਗਈ ਹੋਵੇ ਵੀ ਪਾਲਣ ਵਾਸਤੇ। ਉਹ ਆਪਦੇ ਬੱਚਿਆਂ ਵਾਂਗ ਹੀ ਪਾਲਣ ਲੱਗ ਜਾਂਦੀ ਹੈ ਰੋਜ਼ਮੈਰੀ ਉਸ ਤੀਜੇ ਬੱਚੇ ਨੂੰ। ਫਿਰ ਜੋਸਫ ਹਜੇ ਵੀ ਨਹੀਂ ਰੁਕਦਾ, ਉਹ ਮਤਲਬ ਵੀ ਉਹ ਕਿੰਨੀ ਕਿੰਨਾ ਗਿਰ ਜੂਗਾ ਉਹ ਬੰਦਾ, ਇੱਥੋਂ ਤੱਕ ਗਿਰ ਜੂਗਾ, ਹਜੇ ਤੁਹਾਨੂੰ ਗਾਂਹ ਸੁਣਿਆ ਚੱਲੋ ਤੇ ਪਤਾ ਲੱਗੀ ਚੱਲੂਗਾ ਹੌਲੀ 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 ਹੌਲੀ, ਮਤਲਬ ਹੋਰ ਡਾਰਕ ਪੁਆਇੰਟ ਵੀ ਆਉਣਗੇ ਇਸ ਕਹਾਣੀ 'ਚ। ਤੇ ਫਿਰ ਮਤਲਬ ਰੁਕਿਆ ਨਹੀਂ, ਸਰੀਰਕ ਸੰਬੰਧ ਬਣਾਉਣੇ ਉਹਨੇ ਉਵੇਂ ਉੱਦਾਂ ਹੀ ਚਾਲੂ ਰੱਖਿਆ। ਫਿਰ ਹੌਲੀ ਹੌਲੀ ਪ੍ਰੈਗਨੈਂਟ ਹੁੰਦੀ ਗਈ ਹੁੰਦੀ ਹੁੰਦੀ ਗਈ ਤੇ ਉਹਨੇ ਦਿੱਤਾ ਸੱਤ ਬੱਚਿਆਂ ਨੂੰ ਜਨਮ। ਸੱਤ ਬੱਚਿਆਂ ਨੂੰ ਉਹਨੇ ਮਤਲਬ ਐਲਿਜ਼ਾਬੈਥ ਨੇ ਚੈਂਬਰ ਵਿੱਚ ਹੀ ਜਨਮ ਦਿੱਤਾ, ਉਹ ਦੁੱਖ ਤਕਲੀਫ 'ਚ ਖੁਦ। ਇਸ ਮਾਈਂਡ 'ਚ ਸੋਚ ਕੇ ਦੇਖੋ ਕਿੱਡਾ ਮਤਲਬ ਵੀ ਦੁਨੀਆ 'ਤੇ ਕੀ ਕੁਛ ਹੋ ਰਿਹਾ ਹੈਗਾ। ਫਿਰ ਜਦੋਂ ਮੈਂ ਸੱਤ ਬੱਚਿਆਂ ਨੂੰ ਜਨਮ ਦਿੱਤਾ, ਜਿਹੜਾ ਸੱਤਵਾਂ ਬੱਚਾ ਸੀਗਾ ਸੱਤਵਾਂ ਬੱਚਾ ਸੀਗਾ ਮਤਲਬ ਵੀ ਉਹ ਜਨਮ ਵੇਲੇ ਹੀ ਮਰ ਜਾਂਦਾ ਗਾ ਐਲਿਜ਼ਾਬੈਥ ਦਾ। ਰਹਿ ਗਏ ਮਤਲਬ ਛੇ ਬੱਚੇ। ਛੇ ਬੱਚੇ ਮਤਲਬ ਵੀ ਤਿੰਨ ਉੱਪਰ ਲੈ ਗਿਆ ਸੀਗਾ ਜੋਸਫ ਇੱਕ ਇੱਕ ਕਰਕੇ, ਤੇ ਤਿੰਨ ਨੀਚੇ ਸੀਗੇ। ਤਿੰਨ ਨੂੰ ਤਾਂ ਮਤਲਬ ਵੀ ਉਹਦੀ ਮਾਂ ਪਾਲ ਰਹੀ ਸੀਗੀ ਰੋਜ਼ਮੈਰੀ ਐਲਿਜ਼ਾਬੈਥ ਦੀ, ਤੇ ਤਿੰਨ ਐਲਿਜ਼ਾਬੈਥ ਖੁਦ ਪਾਲ ਰਹੀ ਸੀਗੀ।
ਤਿੰਨ ਬੱਚੇ ਉਹ ਜਿਹੜੇ ਮਤਲਬ ਵੀ ਉੱਪਰਲੀ ਦੁਨੀਆ 'ਚ ਮਤਲਬ ਵੀ ਸਾਰਿਆਂ ਨਾਲ ਰਲ ਮਿਲ ਕੇ ਰਹਿੰਦੇ ਹੈਗੇ, ਹੱਸਦੇ ਆ, ਖੇਡਦੇ ਹੈਗੇ, ਵਧੀਆ ਉਹਨਾਂ ਨੂੰ ਰੌਸ਼ਨੀ ਮਿਲਦੀ ਹੈ, ਵਧੀਆ ਉਹਨਾਂ ਨੂੰ ਆਕਸੀਜਨ ਮਿਲਦੀ ਹੈਗੀ ਅਤੇ ਵਧੀਆ ਮਤਲਬ ਵੀ ਉਹ ਧੁੱਪੇ ਛਾਵੇਂ ਰਹਿੰਦੇ ਹੈਗੇ। ਜਿਹੜੇ ਤਿੰਨ ਬੱਚੇ ਨੀਚਲੇ ਸੀਗੇ, ਮਤਲਬ ਵੀ ਉਹਨਾਂ ਨੂੰ ਐਂ ਕਹਿ ਦਾਂਗੇ ਵੀ ਉਹਨਾਂ ਨੂੰ ਆਪਾਂ ਇਹੀ ਕਹਿ ਸਕਦੇ ਹਾਂ ਵੀ ਕਿਸਮਤ ਮਾੜੀ ਵਾਲੇ ਨੀਚੇ ਤਿੰਨ ਬੱਚੇ, ਜਿਨ੍ਹਾਂ ਨੇ ਕਦੇ ਨਾ ਰੌਸ਼ਨੀ ਦੇਖੀ ਨਾ ਕੁਛ ਹੋਰ ਦੇਖਿਆ। ਅਤੇ ਮਤਲਬ ਵੀ ਉਹ ਜਮਾਂ ਸੇਮ ਸਟੋਰੀ ਬਣਾ ਕੇ ਤਿੰਨੇ ਬੱਚੇ ਤੋਂ ਉੱਪਰ ਲੈ ਜਾਂਦਾ ਸੀਗਾ। ਜਦੋਂ ਮਤਲਬ ਇੱਕ ਨਾ ਜਿਹੜੀ ਮਤਲਬ ਨੀਚੇ ਜਿਹੜੇ ਬੱਚੇ ਰਹਿ ਰਹੇ ਸੀਗੇ, ਉਹਨਾਂ ਵਿੱਚ ਇੱਕ ਮਤਲਬ ਵੀ ਬੇਟੀ ਸੀਗੀ ਜਿਹੜੀ ਕ੍ਰਿਸਟੀਨ, ਉਹਦੀ ਉਮਰ ਹੋ ਗਈ ਸੀਗੀ ਉੱਨੀ ਸਾਲ ਦੀ। ਹੁਣ ਤੁਸੀਂ ਹਿਸਾਬ ਲਾ ਲਓ ਵੀ ਉਹ ਉੱਨੀ ਸਾਲਾਂ ਤੋਂ ਨੀਚੇ ਹੀ ਪਲ ਰਹੀ ਸੀਗੀ। ਮਤਲਬ ਵੀ ਉਹਨੇ ਕਦੇ ਸੂਰਜ ਨਹੀਂ ਦੇਖਿਆ ਸੀਗਾ, ਨਾ ਹੀ ਕੋਈ ਬਾਹਲਾ ਉਹਦੇ ਕੋਲ ਆਕਸੀਜਨ ਦਾ ਸਾਧਨ ਸੀਗਾ, ਅਤੇ ਉਹ ਹੁਣ ਪੂਰੀ ਬਿਮਾਰ ਹੋ ਚੁੱਕੀ ਸੀਗੀ। ਬਿਮਾਰ ਹੋ ਗਈ ਜਦੋਂ, ਫਿਰ ਉਹਦੀ ਮਾਂ ਐਲਿਜ਼ਾਬੈਥ ਉਹਦੀਆਂ ਬਹੁਤ ਹੀ ਜ਼ਿਆਦਾ ਮਿੰਨਤਾਂ ਕੱਢਦੀ ਹੈਗੀ ਯੂਸਫ ਦੀਆਂ। ਯੂਸਫ ਕੌਣ ਸੀ? ਉਹਦਾ ਪਿਓ, ਜਿਹਨੇ ਉਹ ਮਤਲਬ ਕੈਦ ਕਰ ਰੱਖੇ ਸੀਗੇ। ਅਤੇ ਉਹਦੇ ਬਹੁਤ ਜ਼ਿਆਦਾ ਮਿੰਨਤਾਂ ਕੱਢਣ ਦੇ ਬਾਅਦ ਭੀਖ ਮੰਗੀ ਉਹ ਤੋਂ, ਅਤੇ ਫਿਰ ਉਹ ਤੋਂ ਬਾਅਦ ਉਹ ਜਦੋਂ ਮੰਨ ਜਾਂਦਾ ਗਾ, ਸਡਨਲੀ ਉਹ ਮੰਨ ਜਾਂਦਾ ਗਾ, ਅਤੇ ਫਿਰ ਉਦੋਂ ਉਹਨੂੰ ਹੋਸਪਿਟਲ ਲੈ ਕੇ ਜਾਇਆ ਜਾਂਦਾ। ਹੁਣ ਜਦੋਂ ਹੀ ਉਹ ਮਤਲਬ ਵੀ ਹੋਸਪਿਟਲ ਜਾਂਦੀ ਹੈਗੀ ਕ੍ਰਿਸਟੀਨ, ਅਤੇ ਉਹ ਤੋਂ ਉਹਨੂੰ ਸਟਾਫ ਦੇਖ ਕੇ ਉਹਨੂੰ ਡਰ ਜਾਂਦਾ ਗਾ। ਹੋਸਪਿਟਲ ਦਾ ਸਟਾਫ ਸਾਰਾ ਦੇਖ ਕੇ ਉਹ ਤੋਂ ਡਰ ਜਾਂਦਾ ਗਾ। ਡਰਦਾ ਕਿਉਂ ਹੈਗਾ? ਡਰਦਾ ਇਸ ਲਈ ਹੈਗਾ ਕਿਉਂਕਿ ਜੋ ਮਤਲਬ ਵੀ ਉਹਦੀ ਸਾਰੀ ਸਕਿਨ ਵਾਈਟ ਹੋ ਗਈ ਸੀਗੀ, ਵਾਈਟ ਸੀਗੀ, ਅਤੇ ਉੱਪਰੋਂ ਮਤਲਬ ਵੀ ਉਹਦਾ ਬਹੁਤ ਕਮਜ਼ੋਰੀ ਸੀਗੀ। ਉਹਨਾਂ ਨੂੰ ਐਂ ਲੱਗਿਆ ਵੀ ਇੱਕ ਭੂਤ ਹੀ ਆ ਗਈ। ਅਤੇ ਹੁਣ ਜਦੋਂ ਫਿਰ ਉਹਨੂੰ ਵਿਟਾਮਿਨ ਮਤਲਬ ਵੀ ਵਿਟਾਮਿਨ ਡੀ ਦੀ ਪੂਰੀ ਕਮੀ, ਸਾਰੀ ਕਮੀ ਸੀ ਪੂਰੀ ਸੀਗੀ, ਕਿਉਂਕਿ ਉਹਨੇ ਸੂਰਜ ਤਾਂ ਦੇਖਿਆ ਨਹੀਂ ਸੀ ਕਦੇ। ਫਿਰ ਮਤਲਬ ਵੀ ਉਹਨੂੰ ਮਤਲਬ ਵੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀਗੀ ਉਹ। ਅਤੇ ਫਿਰ ਜਿਹੜਾ ਸਟਾਫ ਸੀਗਾ ਉਹ ਕਹਿ ਮਤਲਬ ਡਾਕਟਰ ਕਹਿ ਰਹੇ, ਡਾਕਟਰ ਕਹਿੰਦੇ ਵੀ ਇਹਦਾ ਇਲਾਜ ਕਰਨਾ ਪਊਗਾ। ਇਲਾਜ ਕਰਨ ਲਈ ਹੁਣ ਇਹਦੇ ਬੈਕਗਰਾਊਂਡ ਦਾ ਮਤਲਬ ਵੀ ਸਾਨੂੰ ਪਤਾ ਹੋਣਾ ਜ਼ਰੂਰੀ ਹੈਗਾ, ਬੈਕਗਰਾਊਂਡ ਦਾ ਪਤਾ ਹੋਣਾ ਜ਼ਰੂਰੀ ਹੈਗਾ। ਫਿਰ ਉਹ ਮਤਲਬ ਵੀ ਉਹੀ ਸੇਮ ਸਟੋਰੀ ਦੱਸਦਾ ਗਾ ਉਹ ਜੋਸਫ, ਜਿਹੜੀ ਮਤਲਬ ਵੀ ਉਹਨੇ ਆਪਦੀ ਮਾਂ ਉਹਦੀ ਘਰ ਵਾਲੀ ਨੂੰ ਦੱਸੀ ਸੀਗੀ, ਰੋਜ਼ਮੈਰੀ ਨੂੰ। ਉਹ ਕਹਿੰਦਾ ਵੀ ਜਿਹੜੀ ਕ੍ਰਿਸਟੀਨ ਦੀ ਮਾਂ ਐਲਿਜ਼ਾਬੈਥ ਸੀਗੀ, ਉਹ ਮਤਲਬ ਮਤਲਬ ਨਾ ਘਰੋਂ ਭੱਜ ਕੇ ਕਲਟ ਕਲਟ ਨਾਲ ਰਲ ਗਈ ਸੀਗੀ। ਘਰੋਂ ਭੱਜ ਕੇ ਕਲਟ ਨਾਲ ਰਲ ਜਾਂਦੀ ਹੈਗੀ, ਤੇ ਉਸ ਤੋਂ ਬਾਅਦ ਇਹ ਬੱਚੇ ਨੂੰ ਜਨਮ ਦੇ ਕੇ ਇਹ ਸਾਡੇ ਮਤਲਬ ਵੀ ਬੂਹੇ ਦਰਵਾਜ਼ੇ ਅੱਗੇ ਧਰ ਜਾਂਦੀ ਸੀਗੀ, ਅਤੇ ਦਰਵਾਜ਼ੇ ਅੱਗੇ ਧਰ ਗਈ ਸੀਗੀ ਇਹਨੂੰ ਕ੍ਰਿਸਟੀਨ ਨੂੰ, ਅਤੇ ਦੁਬਾਰਾ ਅਸੀਂ ਇਹਨੂੰ ਇਹਨੂੰ ਅਸੀਂ ਹੀ ਪਾਲਿਆ ਗਾ। ਫਿਰ ਇਹ ਤੋਂ ਸ਼ੱਕ ਹੁੰਦਾ ਗਾ ਉਹਨਾਂ ਨੂੰ, ਡਾਕਟਰਾਂ ਨੂੰ ਸ਼ੱਕ ਹੁੰਦਾ ਗਾ। ਡਾਕਟਰਾਂ ਨੂੰ ਸ਼ੱਕ ਇਸ ਕਰਕੇ ਹੁੰਦਾ ਗਾ ਕਿਉਂ ਡਾਕਟਰਾਂ ਨੂੰ ਪਤਾ ਸੀਗਾ ਵੀ ਇਹਨੂੰ ਵਿਟਾਮਿਨ ਡੀ ਮਤਲਬ ਸੂਰਜ ਕਦੇ ਨਹੀਂ ਵੇਖਿਆ ਹੋਣਾ ਹੈ, ਇਹ ਜਿਹੜੀ ਕ੍ਰਿਸਟੀਨ ਨੇ, ਇੰਨੀ ਕਮੀ ਸੀਗੀ ਉਹਨੂੰ। ਅਤੇ ਫਿਰ ਇਹ ਕਹਿ ਰਿਹਾ ਵੀ ਅਸੀਂ ਪਾਲੀ ਹੈਗੀ, ਅਤੇ ਉਹਦਾ ਫਿਰ ਮਤਲਬ ਵੀ ਸਾਰੀ ਕਮੀ ਉਹਦੇ 'ਚ ਪੂਰੀ ਹੋਣੀ ਚਾਹੀਦੀ ਸੀਗੀ। ਮਤਲਬ ਵੀ ਉਹ ਤਾਂ ਫਿਰ ਮਤਲਬ ਵੀ ਖੁੱਲ੍ਹੇ ਮਤਲਬ ਵੀ ਆ ਵਾਤਾਵਰਨ 'ਚ ਰਹਿੰਦੀ ਸੀਗੀ, ਮ ਸਾਰੀ ਦੁਨੀਆ ਮਤਲਬ ਜਿਵੇਂ ਰਹਿ ਰਹੀ ਉੱਦਾਂ ਰਹਿ ਰਹੀ ਸੀਗੀ ਉਹ। ਵੀ ਮੀਡੀਆ ਆ ਜਾਂਦਾ ਗਾ ਉੱਥੇ ਹੋਸਪਿਟਲ 'ਚ, ਮੀਡੀਆ ਆ ਜਾਂਦਾ, ਪੁਲਿਸ ਆ ਜਾਂਦੀ ਹੈਗੀ। ਉਹ ਮਤਲਬ ਪੁਲਿਸ ਨੂੰ ਇਨਫੋਰਮ ਕਰ ਦਿੰਦੇ ਹੈਗੇ ਡਾਕਟਰ, ਤੇ ਦੂਆ ਪੁਲਿਸ ਵੀ ਆ ਜਾਂਦੀ ਹੈ, ਮੀਡੀਆ ਵੀ ਆ ਜਾਂਦਾ ਹੈਗਾ। ਫਿਰ ਹੁਣ ਜਦੋਂ ਮੀਡੀਆ ਦੀ ਐਂਟਰੀ ਹੁੰਦੀ ਹੈਗੀ, ਉਦੋਂ ਫਿਰ ਕੇਸ ਮਤਲਬ ਵੀ ਬਹੁਤ ਜ਼ਿਆਦਾ ਫੈਲ ਜਾਂਦਾ ਅੱਗ ਵਾਂਗੂ। ਉੱਦਾਂ ਹੀ ਫਿਰ ਇਹ ਕੇਸ ਵੀ ਅੱਗ ਵਾਂਗੂ ਫੈਲ ਗਿਆ ਸੀਗਾ। ਤੇ ਫਿਰ ਜਿਹੜੀ ਮਤਲਬ ਵੀ ਉਹ ਮਤਲਬ ਉਹ ਜਾਂ ਜਿਹੜੀ ਫੋਟੋ ਆ ਕ੍ਰਿਸਟੀਨ ਦੀ ਤੇ ਐਲਿਜ਼ਾਬੈਥ ਦੀ, ਸਾਰੇ ਮਤਲਬ ਵੀ ਨਿਊਜ਼ ਚੈਨਲਾਂ ਤੇ ਪੋਸਟਰ ਬਣਾ ਕੇ ਸਾਰੇ ਪਾਸੇ ਚੇਪ ਦਿੱਤੀ ਜਾਂਦੀ ਵੀ ਉਹਦੀ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈਗੀ ਐਲਿਜ਼ਾਬੈਥ ਦੀ। ਐਲਿਜ਼ਾਬੈਥ ਹੁਣ ਕਿਸੇ ਨੂੰ ਤਾਂ ਕੀ ਪਤਾ ਸੀਗਾ ਵੀ ਉਹ ਮਤਲਬ ਵੀ ਉਸੇ ਘਰੇ 'ਚ ਆ, ਚੈਂਬਰ 'ਚ ਆ। ਤੇ ਫਿਰ ਹੁਣ ਜਦੋਂ ਉਹ ਨਾ ਇੱਕ ਮਤਲਬ ਵੀ ਉਹਦੇ 'ਚੋਂ ਗਲਤੀ ਇਹ ਹੋ ਗਈ ਸੀ ਜੋਸਫ ਤੋਂ, ਉਹ ਗਲਤੀ ਦਾ ਨਤੀਜਾ ਜੋਸਫ ਨੂੰ ਭੁਗਤਣਾ ਪਿਆ। ਗਲਤੀ ਮਤਲਬ ਉਹਨੇ ਕੀ ਕੀਤੀ ਸੀਗੀ? ਉਹਨੇ ਗਲਤੀ ਇਹ ਕੀਤੀ ਸੀਗੀ, ਜਿਹੜਾ ਚੈਂਬਰ 'ਚ ਮਤਲਬ ਵੀ ਬੈੱਡਰੂਮ ਬਣਾਇਆ ਸੀਗਾ ਨੀਚੇ, ਤੇ ਉੱਥੇ ਨਾ ਇੱਕ ਟੈਲੀਵਿਜ਼ਨ ਲਾਤਾ ਸੀਗਾ। ਤੇ ਹੁਣ ਉਹ ਟੈਲੀਵਿਜ਼ਨ ਕੌਣ ਦੇਖ ਰਿਹਾ ਹੈਗਾ ਉਸ ਟਾਈਮ? ਐਲਿਜ਼ਾਬੈਥ। ਐਲਿਜ਼ਾਬੈਥ ਕੀ ਦੇਖਦੀ ਹੈ ਵੀ ਪੂਰੀ ਦੁਨੀਆ ਉਹਨੂੰ ਭਾਲ ਰਹੀ ਹੈਗੀ, ਬਾਹਰ ਬਾਹਰਲੀ ਦੁਨੀਆ ਪੂਰੀ ਭਾਲ ਰਹੀ ਹੈ ਉਹਨੂੰ। ਤੇ ਫਿਰ ਉਹ ਬਾਅਦ ਤੋਂ ਬਾਅਦ ਮਤਲਬ ਵੀ ਕੀ ਹੁੰਦਾ ਗਾ ਅਗਲਾ, ਮਤਲਬ ਵੀ ਉਹ ਪੁਲਿਸ ਨੂੰ ਇਨਫੋਰਮ ਕਰ ਦਿੰਦੀ ਹੈਗੀ ਐਲਿਜ਼ਾਬੈਥ, ਤੇ ਉਦੋਂ ਬਾਅਦ ਉਹਨੂੰ ਹਸਪੀਟਲ ਲਿਆਂਦਾ ਜਾਂਦਾ, ਮਤਲਬ ਪੂਰੀ ਮੀਡੀਆ ਖੜਾ ਹੁੰਦਾ ਅੱਗੇ, ਪੂਰੀ ਪੁਲਿਸ ਖੜੀ ਹੁੰਦੀ ਹੈਗੀ। ਫਿਰ ਜਦੋਂ ਸਿੱਧਾ ਗ੍ਰਿਫਤਾਰ ਕਰ ਲੈਂਦੀ ਹੈਗੀ ਐਲਿਜ਼ਾਬੈਥ ਨੂੰ ਪੁਲਿਸ। ਜਦੋਂ ਗ੍ਰਿਫਤਾਰ ਕਰ ਲੈਂਦੀ ਹੈਗੀ, ਉਦੋਂ ਬਾਅਦ ਫਿਰ ਉਹਨੇ ਤਾਂ ਗ੍ਰਿਫਤਾਰ ਇਸ ਕਾਂ ਤਾਂ ਕਰਕੇ ਕਰਦੀ ਹੈ ਵੀ ਬਈ ਇਹਨੇ ਬੱਚੇ ਦੀ ਸੰਭਾਲ ਕਿਉਂ ਨਹੀਂ ਕੀਤੀ ਸੀਗੀ, ਵੀ ਕ੍ਰਿਸਟੀਨ ਦੀ ਇਹਨੇ ਕਿਉਂ ਨਹੀਂ ਸੰਭਾਲ ਕੀਤੀ, ਤੇ ਵੀ ਉਹਨੇ ਇੱਦਾਂ ਹੀ ਛੱਡ ਕੇ ਚਲੀ ਗਈ, ਤਾਂ ਕਰਕੇ ਉਹਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਉਹ ਗੱਲ ਤਾਂ ਬਈ ਮਤਲਬ ਵੀ ਜੋਸਫ ਨੇ ਉਹਨਾਂ ਨੂੰ ਉਹਨੂੰ ਬਣਾ ਕੇ ਦੱਸੀ ਸੀਗੀ, ਪਰ ਜਿਹੜੀ ਅਸਲੀ ਕਹਾਣੀ ਆ ਉਹ ਮਤਲਬ ਵੀ ਐਲਿਜ਼ਾਬੈਥ ਦੱਸਦੀ ਹੈਗੀ ਸਾਈਡ ਤੇ ਜਾ ਕੇ ਪੁਲਿਸ ਵਾਲਿਆਂ ਨੂੰ ਵੀ ਆਹ ਆਹ ਗੱਲ ਹੋਈ ਹੈ ਸਾਰੀ, ਇਹਨੇ ਸਾਨੂੰ ਬਹੁਤ ਚਿਰਾਂ ਤੋਂ ਕੈਦ ਕਰਕੇ ਰੱਖਿਆ, ਮਤਲਬ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਤੇ ਮੇਰੀਆਂ ਹੋਰ ਵੀ ਬੇਟੀਆਂ ਨੇ, ਸਭ ਕੁਝ ਸੱਚ ਦੱਸ ਦਿੰਦੀ ਹੈਗੀ ਐਲਿਜ਼ਾਬੈਥ। ਐਲਿਜ਼ਾਬੈਥ ਸੱਚ ਦੱਸ ਦਿੰਦੀ ਹੈ। ਉਸ ਤੋਂ ਬਾਅਦ ਫਿਰ ਮਤਲਬ ਵੀ ਉਹਨੂੰ ਜੋਸਫ ਨੂੰ ਅਰੈਸਟ ਕਰ ਲਿਆ ਜਾਂਦਾ ਆਖਰਕਾਰ। ਹੁਣ ਉਹਨੂੰ ਜੇਲ੍ਹ ਹੋ ਗਈ ਜੋਸਫ ਨੂੰ। ਜੇਲ੍ਹ ਦੇ ਨਾਲ ਤੁਹਾਨੂੰ ਇੱਕ ਮੈਂ ਗੱਲ ਨੋਟ ਮੈਂ ਦੱਸ ਦਾਂਗਾ ਵੀ ਜਿਹੜਾ ਉਹਨੇ ਸਾਰਾ ਪਲਾਨ ਨਾ ਇਹ ਉਹਦੇ ਐਲਿਜ਼ਾਬੈਥ ਦੇ ਜਨਮ ਤੋਂ ਹੀ ਕਰਨ ਲੱਗ ਗਿਆ ਸੀਗਾ। ਜਦੋਂ ਮਤਲਬ ਵੀ ਐਲਿਜ਼ਾਬੈਥ ਦਾ ਜਨਮ ਹੋਇਆ, ਮਤਲਬ ਵੀ ਥੋੜ੍ਹੀ ਜਿਹੀ ਵੱਡੀ ਹੋ ਗਈ, ਉਦੋਂ ਇਹਨੇ ਸਾਰਾ ਪਲਾਨ ਕਰ ਲਿਆ ਸੀਗਾ ਜੋਸਫ ਨੇ ਵੀ ਮੈਂ ਇੱਦਾਂ ਚੈਂਬਰ ਬਣਾਊਂਗਾ, ਇੱਦਾਂ ਮੈਂ ਚੈਂਬਰ 'ਚ ਮਤਲਬ ਰੂਮ ਬਣਾਊਂਗਾ, ਉੱਥੇ ਮਤਲਬ ਐਲਿਜ਼ਾਬੈਥ ਨੂੰ ਰੱਖੂੰਗਾ ਤੇ ਉਹਦੇ ਨਾਲ ਸਰੀਰਕ ਸੰਬੰਧ ਬਣਾਊਂਗਾ। ਇਹ ਸਭ ਮਤਲਬ ਵੀ ਉਹਨੇ ਪਹਿਲਾਂ ਹੀ ਸੋਚ ਕੇ ਰੱਖਿਆ ਸੀਗਾ ਜੋਸਫ ਨੇ, ਇਹ ਸਾਰਾ ਉਹਦਾ ਪਲਾਨ ਸੀਗਾ। ਇਹ ਮਤਲਬ ਵੀ ਉੱਦਾਂ ਹੀ ਨਹੀਂ ਹੋਇਆ ਸਡਨਲੀ ਉਹਦਾ ਮਨ ਬਦਲ ਗਿਆ ਹੋਊਗਾ, ਨਹੀਂ, ਇਹ ਸਭ ਉਹਨੇ ਪਹਿਲਾਂ ਹੀ ਪਲਾਨ ਕੀਤਾ ਸੀਗਾ। ਹੁਣ ਵੇਖ ਲਓ ਤੁਸੀਂ ਕਿੱਦਾਂ ਦੇ ਬੰਦੇ ਆ ਇਸ ਦੁਨੀਆ 'ਚ ਜਿਹੜੇ ਹੁਣ ਆਪਦੀਆਂ ਧੀਆਂ ਨਾਲ ਹੀ ਸੱਤ ਸੱਤ ਵਾਰੀ ਪ੍ਰੈਗਨੈਂਟ ਕਰਦੀਆਂ ਕਰਤੀਆਂ। ਉਸ ਕੁੜੀ ਨੂੰ ਸੱਤ ਵਾਰੀ ਪ੍ਰੈਗਨੈਂਟ ਕੀਤਾ ਉਸਦੇ ਪਿਓ ਨੇ, ਜੋਸਫ ਨੇ। ਧੰਨਵਾਦ। ਅੱਜ ਦੀ ਇਹੀ ਸਟੋਰੀ ਸੀਗੀ, ਗੰਦੇ ਬੰਦੇ ਦੀ ਸਟੋਰੀ ਸੀਗੀ। ਤੇ ਇਸ ਕਈ ਸਟੋਰੀਆਂ ਤੋਂ ਤਾਂ ਮਤਲਬ ਦੇਖ ਕੇ ਸੁਣ ਕੇ ਇੱਦਾਂ ਲੱਗਦਾ ਵੀ ਦੁਨੀਆ ਖਤਮ ਹੋ ਜਾਏ ਸਾਰੀ, ਇੱਕੋ ਦਮ ਹੀ ਖਤਮ ਹੋ ਜਾਏ। ਜਿਹੜੇ ਭੁਚਾਲ ਜਿਹੇ ਆਏ ਸੀਗੇ ਪਿੱਛੇ ਫੇਰ ਦੁਬਾਰਾ ਆਉਣ, ਇੰਨੀ ਮਤਲਬ ਵੀ ਦੁਨੀਆ ਦਾ ਬੇੜਾ ਗਰਕ ਹੋਇਆ ਪਿਆ ਹੈਗਾ। ਤੇ ਚਲੋ ਅੱਜ ਦੀ ਕਹਾਣੀ ਮਤਲਬ ਵੀ ਇੰਨੀ ਕੁ ਸੀ, ਅਗਲੀ ਕਹਾਣੀ ਮਤਲਬ ਵੀ ਹੋਰ ਲੈ ਕੇ ਆਵਾਂਗੇ ਕੱਲ੍ਹ ਨੂੰ। ਧੰਨਵਾਦ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਲਈ।